ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਫਸੇ ਕਸੂਤੇ। ਮੁਕੱਦਮੇ ਨੂੰ ਲੈ ਕੇ ਆਈ ਵੱਡੀ ਖਬਰ, ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀ ਵੱਲੋਂ ਛੁਰਲੀਆਂ ਹੀ ਛੱਡੀਆਂ ਗਈਆਂ, ਯਾਨੀ ਕਿ ਇਹਨਾਂ ਦੇ ਕੋਲ ਪੁਖਤਾ ਸਬੂਤ ਨਹੀਂ ਹੁੰਦੇ। ਇਹ ਐਸ ਹਵਾ ਦੇ ਵਿੱਚ ਤੀਰ ਮਾਰਦੇ ਨੇ ਤੇ ਹਵਾ ਦੇ ਵਿੱਚ ਤੀਰ ਮਾਰਨ ਵਾਲੇ ਹਮੇਸ਼ਾ ਹੀ ਫੇਲ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਹੁਣ ਜੁਮਲੇਬਾਜ਼ੀ ਤੇ ਵੱਡੇ ਵੱਡੇ ਗੱਪ ਮਾਰਦੇ ਨੇ ਕਿ ਅਸੀਂ ਫਲਾਨੇ ਨੇਤਾ ਨੂੰ ਐਂ ਕਰ ਦਿੱਤਾ ਜੀ, ਉਹਦੀ ਜ਼ਮੀਨ ਤੇ ਕਬਜ਼ਾ ਕਰ ਲਿਆ ਜੀ, ਉਹਨਾਂ ਨੇ ਜ਼ਮੀਨ ਹੜੱਪੀ ਹੋਈ ਸੀ ਪੰਚਾਇਤ ਦੀ। ਇਸ ਨੂੰ ਲੈ ਕੇ ਹੁਣ ਪੇਚਾ ਪੈ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦਾ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਬੜਾ ਵੱਡਾ ਪੇਚਾ ਪੈ ਗਿਆ ਹੈ। ਇਸ ਵਿੱਚ ਹੁਣ ਯੂ ਟਰਨ ਲੈਣਗੇ ਪੰਜਾਬ ਦੇ ਮੁੱਖ ਮੰਤਰੀ ਅਤੇ ਕੁਲਦੀਪ ਧਾਲੀਵਾਲ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇੱਕ ਛੁਰਲੀ ਛੱਡੀ ਗਈ ਸੀ ਕਿ ਇੱਕ ਸੌ ਪੱਚੀ ਏਕੜ ਤੇ ਨਜਾਇਜ਼ ਕਬਜ਼ਾ ਹੈ ਸਿਮਰਨਜੀਤ ਸਿੰਘ ਮਾਨ ਅਤੇ ਉਸ ਦੇ ਲੜਕੇ ਇਮਾਨ ਸਿੰਘ ਮਾਨ ਦਾ, ਯਾਨੀ ਕਿ ਪਿਓ ਪੁੱਤ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਸੀ ਤੇ ਬੜੀਆਂ ਸੁਰਖੀਆਂ ਬਟੋਰੀਆਂ ਸੀ। ਸਾਰੇ ਪਾਸੇ ਵਾਹੋ ਵਾਹੀ ਖੱਟੀ ਗਈ ਕਿ ਸਿਮਰਨਜੀਤ ਸਿੰਘ ਮਾਨ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਅਸੀਂ ਪੰਥ ਦੇ ਰਖਵਾਲੇ ਹਾਂ, ਅਸੀਂ ਕੌਮ ਦੀ ਗੱਲ ਕਰਦੇ ਹਾਂ, ਤੇ ਦੂਸਰੇ ਪਾਸੇ ਇੱਕ ਸੌ ਪੱਚੀ ਏਕੜ ਜਿਹੜੀ ਜ਼ਮੀਨ ਨੱਪੀ ਹੋਈ ਹੈ, ਕੁਝ ਪੰਚਾਇਤ ਦੀ ਹੈ ਤੇ ਕੁਝ ਸਰਕਾਰ ਦੀ ਹੈ। ਇਸ ਨੂੰ ਲੈ ਕੇ ਇੰਨਾ ਕੁ ਘਮਾਸਾਨ ਹੋਇਆ, ਜਦੋਂ ਇਸ ਦਾ ਪਤਾ ਸਿਮਰਨਜੀਤ ਸਿੰਘ ਮਾਨ ਅਤੇ ਸਿਮਰਨਜੀਤ ਸਿੰਘ ਮਾਨ ਦੇ ਲੜਕੇ ਨੂੰ ਪਤਾ ਲੱਗਿਆ ਤੇ ਉਹ ਹੈਰਾਨ ਹੋ ਗਿਆ ਵੀ ਸਾਡੇ ਕੋਲ ਤਾਂ ਸਾਰੀ ਝੁੱਗੀ ਦੇ ਵਿੱਚੋਂ ਪੰਜ ਵਿਘੇ ਜ਼ਮੀਨ ਹੈ, ਉਹ ਵੀ ਅਸੀਂ ਕਿਸੇ ਦੇ ਕੋਲੋਂ ਖਰੀਦੀ ਹੋਈ ਹੈ ਤੇ ਬਾਕੀ ਦੀ ਜ਼ਮੀਨ ਤਾਂ ਸਾਨੂੰ ਪਤਾ ਹੀ ਨਹੀਂ ਕਿੱਥੇ ਹੈ। ਹੁਣ ਦਾਅਵੇਦਾਰੀ ਠੋਕੀ ਗਈ ਹੈ, ਇੱਕ ਪਾਸੇ ਤਾਂ ਉਹ ਜ਼ਮੀਨ ਦੱਸਣੀ ਪਵੇਗੀ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। ਪਹਿਲਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪਟੀਸ਼ਨ ਦਾਇਰ ਕਰ ਦਿੱਤੀ ਸੀ, ਜਿਹੜੀ ਸਿਮਰਨਜੀਤ ਸਿੰਘ ਮਾਨ ਅਤੇ ਸਿਮਰਨਜੀਤ ਸਿੰਘ ਮਾਨ ਦੇ ਲੜਕੇ ਵੱਲੋਂ ਪਾਈ ਗਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ, ਲੇਕਿਨ ਹੁਣ ਉਹ ਪਟੀਸ਼ਨ ਜਿਹੜੀ ਹੈ ਐਕਸੈਪਟ ਕਰ ਲਈ ਹੈ, ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਕੁਲਦੀਪ ਸਿੰਘ ਧਾਲੀਵਾਲ ਨੂੰ ਕਿ ਪੁਖਤਾ ਸਬੂਤ ਦਿਓ, ਕਿੱਥੇ ਹੈ ਇੱਕ ਸੌ ਪੱਚੀ ਏਕੜ ਸਿਮਰਨਜੀਤ ਸਿੰਘ ਮਾਨ ਅਤੇ ਉਸ ਦੇ ਲੜਕੇ ਦੀ ਜ਼ਮੀਨ ਜਿਹੜੀ ਇਹਨਾਂ ਦੋਨਾਂ ਪਿਓ ਪੁੱਤਾਂ ਵੱਲੋਂ ਦੱਬੀ ਹੋਈ ਹੈ। ਇਸ ਨੂੰ ਲੈ ਕੇ ਹੁਣ ਕਸੂਤੇ ਫਸ ਗਏ ਨੇ।
ਹੁਣ ਦੇਖਦੇ ਹਾਂ ਕਿ ਮਾਫੀ ਮੰਗ ਕੇ ਜਾਨ ਛੁਡਾਉਂਦੇ ਨੇ ਜਾਂ ਆਪਣੇ ਦਿੱਤੇ ਹੋਏ ਬਿਆਨਾਂ ਤੋਂ ਜਿਹੜਾ ਹੈ ਯੂ ਟਰਨ ਲੈਂਦੇ ਨੇ। ਸੂਬੇ ਦੇ ਮੁੱਖ ਮੰਤਰੀ Bhagwant mann ਵੀ ਹੁਣ ਐਜ਼ ਏ ਨਰਿੰਦਰ ਮੋਦੀ ਵਾਂਗੂ ਜੁਮਲੇ ਛੱਡਦੇ ਪਏ ਨੇ। ਅਸੀਂ ਸੁੱਖ ਵਿਲਾਸ ਢਾਹ ਦਿੱਤਾ ਜੀ, ਇਹ ਸਾਲਾ ਜੀਜਾ ਜੇਲ੍ਹ ਦੇ ਵਿੱਚ ਜਾਣਗੇ ਜੀ, ਸੁਖਪਾਲ ਸਿੰਘ ਖਹਿਰਾ ਦੇ ਬੁਲਡੋਜ਼ਰ ਚੱਲੇਗਾ ਜੀ, ਇਹ ਫਲਾਨਾ ਹੋ ਗਿਆ, ਸੁੱਖ ਵਿਲਾਸ ਨੂੰ ਢਾਹ ਦਿੱਤਾ ਜਾਵੇਗਾ, ਉਥੇ ਸਵਿਮਿੰਗ ਜਿਹੜਾ ਪੂਲ ਹੈ ਉੱਥੇ ਬੱਚੇ ਨਹਾਉਣ ਕਰਨਗੇ, ਉੱਥੇ ਸਰਕਾਰੀ ਸਕੂਲ ਬਣ ਜਾਵੇਗਾ। ਤੇ ਇੱਧਰ ਇੱਕ ਝੂਠਾ ਇਲਜ਼ਾਮ ਲਗਾਇਆ ਗਿਆ ਸਿਮਰਨਜੀਤ ਸਿੰਘ ਮਾਨ ਤੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜੋ ਵੀ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਹੁਣ ਫਿਰ ਵਿਵਾਦਾਂ ਦੇ ਵਿੱਚ ਫਸ ਗਏ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਅਤੇ ਕੁਲਦੀਪ ਸਿੰਘ ਧਾਲੀਵਾਲ, ਦੋਹਾਂ ਉੱਤੇ ਵੱਡੀ ਕਾਰਵਾਈ ਹੋਵੇਗੀ। ਸਿਮਰਨਜੀਤ ਸਿੰਘ ਮਾਨ ਅਤੇ ਉਸ ਦੇ ਲੜਕੇ ਅਤੇ ਉਸ ਦੇ ਹਮਾਇਤੀਆਂ ਵੱਲੋਂ ਕਿਹਾ ਗਿਆ ਹੈ, ਜਾਂ ਤੇ ਇਹ ਮਾਫੀ ਮੰਗੇ ਤੇ ਜਾਂ ਇਹ ਪ੍ਰੂਫ ਕਰੇ ਕਿ ਵਾਕਿਆ ਹੀ ਇੱਕ ਸੌ ਪੱਚੀ ਏਕੜ ਸਿਮਰਨਜੀਤ ਸਿੰਘ ਮਾਨ ਅਤੇ ਉਸ ਦੇ ਲੜਕੇ ਵੱਲੋਂ ਗਰੀਬਾਂ ਜਾਂ ਪੰਚਾਇਤ ਦੀ ਜਾਂ ਸਰਕਾਰ ਦੀ ਜ਼ਮੀਨ ਦੱਬੀ ਹੋਈ ਸੀ, ਉੱਥੇ ਇਹਨਾਂ ਦਾ ਕਬਜ਼ਾ ਸੀ। ਇੱਕ ਵੀ ਸਬੂਤ ਅਦਰ ਨਸ਼ਰ ਕਰ ਦਿੰਦਾ ਹੈ, ਉਹ ਕਹਿੰਦੇ ਨੇ ਅਸੀਂ ਪਿਓ ਪੁੱਤ ਮਾਫੀ ਮੰਗ ਲਵਾਂਗੇ, ਅਸੀਂ ਕਾਨੂੰਨ ਸਾਡੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ, ਲੇਕਿਨ ਸਾਡੇ ਕੋਲ ਤਾਂ ਪੰਜ ਏਕੜ ਵਿਘੇ ਜ਼ਮੀਨ ਹੈ, ਉਹ ਵੀ ਕਿਸੇ ਦੇ ਕੋਲੋਂ ਅਸੀਂ ਮੁੱਲ ਲਈ ਹੈ। ਸੂਬੇ ਦੇ ਮੁੱਖ ਮੰਤਰੀ ਵੱਲੋਂ ਗੱਲਾਂ ਦੇ ਕੜਾਹ ਹੁਣ ਰੱਜ ਕੇ ਬਣਾਏ ਜਾ ਰਹੇ ਨੇ। ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦੁਆਲੇ ਹੋ ਗਏ ਨੇ ਸਿਮਰਨਜੀਤ ਸਿੰਘ ਮਾਨ ਅਤੇ ਉਸ ਦਾ ਲੜਕਾ। ਧੰਨਵਾਦ।